ਜ਼ਰੂਰੀ ਨਹੀਂ ਹੁੰਦਾ ਵੀ ਵੱਡੀਆਂ ਵੱਡੀਆਂ ਇਨਵੈਸਟਮੈਂਟਾਂ ਕਰਕੇ ਹੀ ਆਪਾਂ ਨੂੰ success ਮਿਲ ਸਕਦੀ। ਕਈ ਵਾਰੀ ਕੀ ਹੁੰਦਾ, ਕਹਿੰਦੇ ਹੁੰਦੇ ਨਾ, ਇੱਕ ਛੋਟੀ ਜਿਹੀ ਕੀੜੀ ਹਾਥੀ ਨੂੰ ਬਾਹ ਲਾ ਦਿੰਦੀ ਹੈ। ਤੇ ਉਸੇ ਤਰ੍ਹਾਂ ਇਹ ਸਾਡੇ business ਜਿਹੜਾ ਅਸੀਂ ਕਰ ਰਹੇ ਹਾਂ, ਡਿਜੀਟਲ ਲੈਗੇਸੀ ਬਿਲਡਰ, ਇਸ ਨੇ 90 ਦਿਨਾਂ ਦੇ ਵਿੱਚ 10 ਮਿਲੀਅਨ ਡਾਲਰ ਬਣਾ ਚੁੱਕੇ ਹਾਂ। ਸਾਡੀ ਕਮਿਊਨਿਟੀ ਹੈਗੀ 25,000 ਦੀ, ਆਲ ਓਵਰ ਦਾ ਵਰਲਡ। ਸਭ ਨੇ, ਸਭ ਤਰ੍ਹਾਂ ਦੇ, ਸਭ, ਹਰ ਇੱਕ ਨੇਸ਼ਨ। Investment ਕੀ ਹੈ? $100 ਤੋਂ ਲੈ ਕੇ $900 ਤੱਕ। ਕਿੱਡੀ ਕੁ ਹੁੰਦੀ ਹੈ? ਉਦੋਂ ਵੱਧ ਤਾਂ ਫੋਨ ਆਪਾਂ ਉੱਥੇ invest ਕਰ ਦਿੰਦੇ ਹਾਂ। ਕੀ ਅਸੀਂ ਆਪਣੇ ਫਿਊਚਰ ਦੇ ਲਈ ਇੰਨੀ ਕੁ investment ਜਾਂ ਆਪਣੇ ਬੱਚਿਆਂ ਦੇ ਫਿਊਚਰ ਲਈ ਇੰਨੀ ਕੁ investment ਵੀ ਨਹੀਂ ਕਰ ਸਕਦੇ, ਜਾਂ ਅਸੀਂ ਡਿਜ਼ਰਵ ਨਹੀਂ ਕਰ ਸਕਦੇ ਅਸੀਂ ਆਪਣੇ ਫਿਊਚਰ ਲਈ, ਆਪਣੇ ਬੱਚਿਆਂ ਦੇ ਫਿਊਚਰ ਲਈ? ਉੱਪਰ ਲਿੰਕ ਦਿੱਤਾ ਹੋਇਆ, ਰਜਿਸਟਰ ਕਰੋ। ਰਜਿਸਟਰ ਕਰਕੇ ਉੱਥੇ ਛੱਡ ਨਾ ਦਿਓ, ਕਿਉਂਕਿ ਇਹ business ਹਜ਼ਾਰਾਂ ਲੋਕਾਂ ਦੀ ਜ਼ਿੰਦਗੀ ਬਦਲ ਰਿਹਾ ਹੈ, ਇਨਕਲੂਡਿੰਗ ਮਾਈਨ। ਹਾਂਜੀ ਬੇਟਾ, ਇੱਕ ਮਿੰਟ ਬੇਟਾ, ਇੱਕ ਮਿੰਟ। ਨਹੀਂ, ਨਹੀਂ, ਇੱਥੇ ਰੱਖ ਦੇ, ਕੋਈ ਗੱਲ ਨਹੀਂ।
No, so they don't get thunder.
ਠੀਕ ਹੈ ਜੀ। ਤੇ ਜੇ ਇਹ ਸਾਡੀ ਜ਼ਿੰਦਗੀ ਬਦਲ ਸਕਦਾ, ਤੁਹਾਨੂੰ ਸਭ ਕੁਝ ਆਟੋਮੇਸ਼ਨ ਸਿਸਟਮ ਦਿੱਤਾ ਜਾਊਗਾ। ਜਿਹੜੀ ਤਕਨੀਕ ਅਸੀਂ ਯੂਜ਼ ਕਰ ਰਹੇ ਹਾਂ, ਉਹ ਦਿੱਤੀ ਜਾਊ ਤੁਹਾਨੂੰ। ਫਨਲ ਬਣਾਈ ਜਾਊਗੀ ਤੁਹਾਡੀ, ਫੁੱਲ ਐਕਸੈਸ ਹੋਊਗਾ, ਤੇ ਫਿਰ ਉਹਦੇ ਉੱਪਰ ਦੀ ਕੋਈ ਚਾਹੀਦਾ। ਹਾਂ, ਬਰਨਿੰਗ ਡਿਜ਼ਾਇਰ ਹੋਣੀ ਹੈ, ਡੈਡੀਕੇਸ਼ਨ ਹੈ, ਕਿੰਨੀ ਤੁਹਾਡੇ ਵਿੱਚ ਜਨੂੰਨ ਹੈ, ਜਿਵੇਂ ਕਹਿੰਦੇ ਨੇ ਆਪਾਂ ਵੀ ਹਾਂ ਮੈਂ ਕੁਝ ਕਰਨਾ ਹੈ, ਜਾਂ ਫਿਰ ਉਹੀ ਜੌਬਾਂ ਤੇ ਠੀਕ ਹੈ ਸਾਰੀ ਉਮਰ ਕੱਢ ਲੈਣੀ ਹੈ। ਜ਼ਰੂਰੀ ਤਾਂ ਨਹੀਂ, ਕੋਈ ਕੰਟਰੈਕਟ ਤਾਂ ਨਹੀਂ ਕੀਤਾ ਹੋਇਆ ਆਪਾਂ ਨੇ ਵੀ ਜੌਬਾਂ ਦੀ ਸਾਰੀ ਜ਼ਿੰਦਗੀ ਕੱਢਣੀ ਹੈ। ਜੇ ਮੈਨੂੰ ਅੱਜ ਤੋਂ 5-4 ਸਾਲ ਪਹਿਲਾਂ ਇਹ business ਮਿਲਿਆ ਹੁੰਦਾ, ਅੱਜ ਤੋਂ ਮੈਂ, ਯਕੀਨ ਮੰਨੋ, ਆਪਦੀ ਜ਼ਿੰਦਗੀ ਦਾ ਕੀ, ਮੈਂ ਹਜ਼ਾਰਾਂ ਲੋਕਾਂ ਦੀ ਜ਼ਿੰਦਗੀ ਬਦਲ ਦੇਣੀ ਸੀ। ਪਰ ਹੁਣ ਇਹੀ ਟੀਚਾ ਵੀ ਇਹੀ ਹੈ, ਜੋ ਕੋਈ ਡਿਜ਼ਰਵ ਕਰਦਾ ਹੈ, ਉਸ ਨੂੰ ਮੌਕਾ ਮਿਲਣਾ ਜ਼ਰੂਰ ਚਾਹੀਦਾ। ਮੇਰੀ ਇਹੀ ਹੈ ਅਵੇਅਰਨੈਸ ਫੈਲਾਉਣ ਦੀ, ਬਾਕੀ ਮਰਜ਼ੀ ਤੁਹਾਡੀ, ਕਦਮ ਤੁਸੀਂ ਚੁੱਕਣਾ। ਮੈਂ ਤਾਂ ਤੁਹਾਨੂੰ ਇੱਕ ਬੂਹੇ ਤੇ ਲਿਜਾ ਸਕਦਾ, ਅੱਗੇ ਉਹਦੇ ਵਿੱਚ ਦਰਵਾਜ਼ੇ 'ਚ ਚੱਲਣਾ, ਬਾਹਰ ਨਹੀਂ ਜਾਣਾ, ਉੱਥੋਂ ਵਾਪਸ ਮੁੜ ਆਉਣਾ, this up to you guys, right? ਤੇ ਬਾਇਓ ਉੱਪਰ ਹੈ, ਦੇਖੋ, ਜੇ ਫੋਨ ਵੀ ਕਰ ਸਕਦੇ ਹੋ ਤਾਂ ਮੈਂ WhatsApp ਦੇ ਦੂੰਗਾ, ਕਮੈਂਟ ਦੇ ਵਿੱਚ ਯੈਸ ਲਿਖ ਦਿਓ, ਆਪਾਂ ਗੱਲ ਵੀ ਕਰ ਸਕਦੇ ਹਾਂ। ਠੀਕ ਹੈ ਜੀ, ਓਕੇ ਜੀ, ਸਤਿ ਸ਼੍ਰੀ ਅਕਾਲ।